ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀਓ, ਬਾਹਰ ਤੋਂ ਆਏ ਮੇਰੇ ਵੀਰ, ਇਹ ਜੋ ਆਪ ਜੀ ਸਤਸੰਗ ਦਾ ਆਨੰਦ ਮਾਣ ਰਹੇ ਹੋ, ਇਹ ਪਹਿਲੀ ਵਾਰ ਉਹ ਇੱਕ ਓੰਕਾਰ ਵਾਹਿਗੁਰੂ, ਅੱਲਾ, ਗੋਡ, ਸਤਨਾਮ ਵਾਹਿਗੁਰੂ, ਰਾਧੇ ਕ੍ਰਿਸ਼ਨਾ, ਜਿਸ ਨੂੰ ਸੰਸਾਰ ਅਲੱਗ-ਅਲੱਗ ਨਾਮਾਂ ਤੋਂ ਯਾਦ ਕਰਦਾ ਹੈ, ਆਪ ਜੀ ਇਸ ਦੇ ਚਰਨਾਂ ਦਾ ਆਨੰਦ ਮਾਣ ਰਹੇ ਹੋ। ਇਹ ਜੋ ਸਤ ਸਰੂਪ ਆਪ ਜੀ ਸਿੰਘਾਸਨ ਤੇ ਵੇਖ ਰਹੇ ਹੋ, ਇਹ ਉਹ ਇੱਕ ਓੰਕਾਰ, ਉਹ ਅੱਲਾ, ਉਹ ਵਾਹਿਗੁਰੂ ਗੋਡ, ਜਿਸ ਨੂੰ ਸੰਸਾਰ ਆਪਣੇ ਧਰਮਾਂ ਗ੍ਰੰਥਾਂ ਦੇ ਵਿੱਚ ਯਾਦ ਕਰਦਾ, ਉਹ ਭਗਵਾਨ ਨੇ ਆ ਕੇ ਮਾਤ ਲੋਕ ਦੇ ਵਿੱਚ ਆ ਕੇ ਆਪਣਾ ਪ੍ਰਗਟਾਵਾ ਕੀਤਾ ਹੈ। ਪਿੱਛੇ ਜਿੰਨੇ ਵੀ ਨਾਮ ਅਸੀਂ ਸੁਣਦੇ ਆਏ ਜਾਂ ਜਪਦੇ ਆ ਰਹੇ ਹਾਂ, ਜੇ ਥੋੜਾ ਸਮਾਂ ਆਪਾਂ ਪਿੱਛੇ ਚਲੇ ਜਾਈਏ, ਸੀਤਾਰਾਮ, ਸੀਤਾ ਸਾਡੀ ਸੁਰਤੀ, ਰਾਮ ਸਾਡਾ ਉਹ ਪਰਮਾਤਮਾ। ਸੀਤਾ ਸਾਡੀ ਆਤਮਾ ਨਿਰਗੁਣ, ਰਾਮ ਸਾਡਾ ਪਰਮਾਤਮਾ ਨਿਰਗੁਣ। ਸੰਸਾਰ ਨੇ ਬਾਹਰ ਵਾਲੇ ਸੀਤਾ ਰਾਮ ਨੂੰ ਹੀ ਆਪਣਾ ਸਮਾਂ ਬਤੀਤ ਕਰ ਲਿਆ, ਬਟ ਆਪਣੇ ਅੰਦਰ ਦੀ ਸੁਰਤੀ ਨੂੰ ਤਾਂ ਆਪਣੇ ਰਾਮ ਦੇ ਨਾਲ ਆਪਣਾ ਮੇਲ ਨਹੀਂ ਮਿਲਿਆ। ਜਦੋਂ ਤ੍ਰੇਤਾ ਖਤਮ ਹੋਇਆ ਤੇ ਦੁਆਪਰ ਆਇਆ। ਦੁਆਪਰ ਦੇ ਵਿੱਚ ਸ਼੍ਰੀ ਕ੍ਰਿਸ਼ਨ ਮਹਾਰਾਜ ਨੇ ਆ ਕੇ ਨਵਾਂ ਨਾਮ ਦੇ ਦਿੱਤਾ, ਪਿਛਲੇ ਨਾਮ ਦਾ ਸਹਾਰਾ ਨਹੀਂ ਲਿਆ, ਸੀਤਾਰਾਮ ਨਹੀਂ ਕਿਹਾ, ਰਾਧੇ ਕ੍ਰਿਸ਼ਨਾ। ਤੇ ਸੰਸਾਰ ਨੇ ਰਾਧੇ ਕ੍ਰਿਸ਼ਨਾ ਨੂੰ ਹੀ ਜਾ ਕੇ ਭਗਵਾਨ ਮੰਨ ਲਿਆ। ਰਾਧਾ ਸਾਡੀ ਸੁਰਤੀ ਸੀ ਤੇ ਕ੍ਰਿਸ਼ਨ ਸਾਡਾ ਪਰਮਾਤਮਾ ਸੀ। ਸੁਰਤੀ ਸਾਡੀ ਆਤਮਾ, ਕ੍ਰਿਸ਼ਨ ਸਾਡਾ ਉਹ ਨਿਰਗੁਣ ਪਰਮਾਤਮਾ। ਇਹ ਦੋਨਾਂ ਦਾ ਕੀ ਕਰਨਾ ਸੀ? ਮੇਲ ਕਰਨਾ ਸੀ। ਬਟ ਸੰਸਾਰ ਬੁੱਲ੍ਹਾਂ ਬੁੱਟਾਂ ਦੇ ਨਾਲ ਹੀ ਨਾਮ ਜਪਦਾ ਰਹਿ ਗਿਆ। ਅੱਗੇ ਤਿੰਨ ਪੈਗੰਬਰ ਆ ਗਏ, ਨਵਾਂ ਨਾਮ ਆ ਗਿਆ, ਨਵਾਂ ਸ਼ਬਦ ਆ ਗਿਆ, ਅੱਲਾਹੂ ਅੰਨਾਹੂ। ਅੱਲਾ ਉਹ ਪਰਮਾਤਮਾ ਨਿਰਗੁਣ, ਅੰਨਾ ਸਾਡੀ ਉਹ ਆਤਮਾ। ਆਤਮਾ ਤੇ ਪਰਮਾਤਮਾ ਦਾ ਮੇਲ ਕਰਨਾ ਸੀ, ਬਟ ਇੱਥੇ ਵੀ ਸੰਸਾਰ ਦਾ ਉਹਦੇ ਨਾਲ ਮੇਲ ਨਹੀਂ ਹੋਇਆ। ਫਿਰ ਨਵੀਂ ਧਾਰ ਆ ਗਈ, ਨਾਨਕ ਪਾਤਸ਼ਾਹ ਜੀ ਆ ਗਏ, ਸਤਨਾਮ ਦਾ ਆ ਕੇ ਉਹਨੇ ਆ ਕੇ ਨਾਮ ਦੇ ਦਿੱਤਾ। ਪਿਛਲੇ ਨਾਮ ਦਾ ਉਹਨਾਂ ਨੇ ਵੀ ਸਹਾਰਾ ਨਹੀਂ ਲਿੱਤਾ। ਉਹਨੇ ਸਤਨਾਮ ਦਾ ਆ ਕੇ ਆਪ ਜੀ ਨੂੰ ਇੱਕ ਸ਼ਬਦ ਦੇ ਦਿੱਤਾ, ਸਤਨਾਮ। ਦਸਵੀਂ ਧਾਰ ਸ੍ਰੀ ਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਆ ਗਏ, ਉਹਨਾਂ ਨੇ ਆ ਕੇ ਸਤਨਾਮ ਦਾ ਸਹਾਰਾ ਨਾ ਲੈਂਦੇ ਹੋਏ ਕੀ ਕਹਿਤਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਗ੍ਰੰਥ ਸ਼ਾਸਤਰ ਮਾਤ ਲੋਕ ਦੇ ਵਿੱਚ ਉਹ ਪਰਮਾਤਮਾ ਭੇਜਦਾ ਰਿਹਾ, ਆਪਣਾ ਡੰਕਾ ਵਜਾਉਂਦਾ ਰਿਹਾ। ਹਰ ਇੱਕ ਗ੍ਰੰਥਾਂ ਸ਼ਾਸਤਰਾਂ ਦੇ ਵਿੱਚ ਇਹ ਦੱਸਿਆ ਸੀ, ਕਲਯੁਗ ਦੇ ਅੰਤ ਦੇ ਵਿੱਚ ਉਹ ਨਿਹਕਲੰਕ ਨੇ ਪ੍ਰਗਟ ਹੋਣਾ ਹੈ। ਕਲਕੀ ਅਵਤਾਰ ਨੇ ਮਾਤ ਲੋਕ ਦੇ ਵਿੱਚ ਪ੍ਰਗਟ ਹੋਣਾ ਹੈ, ਬ੍ਰਾਹਮਣ ਗੌਡ ਨੇ ਪ੍ਰਗਟ ਹੋਣਾ ਹੈ। ਅਲੱਗ-ਅਲੱਗ ਨਾਮਾਂ ਤੋਂ ਉਸ ਦੇ ਬਾਰੇ ਪੇਸ਼ੀਨ ਗੋਈਆਂ ਹੁੰਦੀਆਂ ਰਹੀਆਂ, ਬਟ ਸੰਸਾਰ ਸੁਣਦਾ ਆਇਆ, ਬਟ ਉਸ ਦੀ ਖੋਜ ਕਿਸੇ ਨੇ ਨਹੀਂ ਕੀਤੀ। ਜੈਕਾਰਾ ਸੁਣਿਆ ਆਪ ਜੀ ਨੇ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਨਵਾਂ ਨਾਮ ਸੁਣ ਕੇ ਅਜੀਬ ਜਿਹਾ ਹੁੰਦਾ ਹੈ ਕਿ ਪਤਾ ਨਹੀਂ ਕਿਸ ਦੀ ਜੈ ਕਰਦੇ ਨੇ। ਸੋ ਪਰਮਾਤਮਾ ਹੰਗ ਆਤਮਾ, ਆਤਮਾ ਤੇ ਪਰਮਾਤਮਾ, ਪਰਮਾਤਮਾ ਤੇ ਆਤਮਾ। ਮਹਾਰਾਜ, ਪਹਿਲਾ ਗੁਣ ਮਹਾਰਾਜ, ਉਹ ਇੱਕ ਓੰਕਾਰ, ਉਹ ਵਾਹਿਗੁਰੂ, ਉਹ ਅੱਲਾ, ਉਹ ਇੱਕ ਹੈ, ਉਹ ਮਹਾਰਾਜ ਹੈ, ਹਮੇਸ਼ਾ ਰਹਿਣ ਵਾਲਾ ਉਹ ਮਹਾਰਾਜ ਹੈ। ਸ਼ੇਰ ਸਿੰਘ, ਸ਼ੇਰ ਸਿੰਘ ਕੋਈ ਪੰਜ ਤੱਤ ਦੇਹ ਦੀ ਜੈ ਨਹੀਂ, ਕਿਸੇ ਦੀ ਇੱਥੇ ਜੈ, ਕਿਸੇ ਇਨਸਾਨ ਦੀ ਜੈ ਨਹੀਂ। ਸ਼ੇਰ ਸਿੰਘ ਉਹ ਆ ਜਿਸ ਦੇ ਭੈ ਦੇ ਵਿੱਚ ਸੰਸਾਰ, ਚਾਹੇ ਉਹ ਪਰਮਾਤਮਾ ਨੂੰ ਮੰਨੇ ਚਾਹੇ ਨਾ ਮੰਨੇ, ਉਹਦੇ ਭੈ ਦੇ ਵਿੱਚ ਰਹਿ ਕੇ ਉਹ ਪੂਜਾ ਪਾਠ ਵੀ ਜ਼ਰੂਰ ਕਰਦਾ ਹੈ, ਕਿਉਂਕਿ ਉਹ ਭੈ ਦੇ ਵਿੱਚ ਹੈ। ਇਸ ਕਰਕੇ ਉਹ ਸ਼ੇਰ ਆ, ਸਿੰਘ, ਸੂਰਬੀਰ, ਬਹਾਦਰ ਆ, ਉਸ ਦੇ ਭੈ ਦੇ ਵਿੱਚ ਸਾਰੇ। ਵਿਸ਼ਨੂੰ ਉਹ ਭਗਵਾਨ ਆਪ ਆ, ਕੋਈ ਦੇਵੀ ਦੇਵਤੇ ਵਾਲਾ ਵਿਸ਼ਨੂੰ ਨਹੀਂ ਹੈ। ਸਵੈਮ ਉਹ ਪਰਮਾਤਮਾ, ਇਹ ਸਾਰੇ ਗੁਣਾਂ ਨੂੰ ਰੱਖਣ ਵਾਲਾ ਉਹ ਭਗਵਾਨ ਸਵੈਮ, ਉਸ ਦੀ ਜੈ। ਇਹ ਨਵਾਂ ਨਾਮ ਸਤਯੁਗ ਦੇ ਵਿੱਚ ਉਹ ਪਰਮਾਤਮਾ ਨੇ ਆ ਕੇ ਸਤਯੁਗ ਦੀ ਰੀਤ ਨੂੰ ਚਲਾਇਆ ਹੈ। ਉਹ ਨਵਾਂ ਨਾਮ, ਉਹ ਨਵੀਂ ਆਪਣੇ ਭਗਤ ਫੁਲਵਾੜੀ, ਜੋ ਆਪ ਜੀ ਦੇਖ ਰਹੇ ਹੋ ਚਿੱਟੇ ਕੱਪੜਿਆਂ ਵਾਲੇ, ਇਹ ਨਵੀਂ ਭਗਤ ਫੁਲਵਾੜੀ ਪੈਦਾ ਕੀਤੀ ਹੈ। ਇਹ ਸਤਯੁਗ ਦਾ ਮਾਰਗ ਹੈ। ਪਰਮਾਤਮਾ ਨੇ ਆ ਕੇ 24 ਗ੍ਰੰਥਾਂ ਦੀ ਰਚਨਾ ਕੀਤੀ। ਉਹ ਪਰਮਾਤਮਾ ਦੇ ਪੰਜ ਲਿਖਾਰੀ, ਪੰਜ ਦਰਬਾਰੀ, ਪੰਜ ਪਿਆਰੇ ਸਾਜੇ ਪਰਮਾਤਮਾ ਨੇ ਮਾਤ ਲੋਕ ਦੇ ਵਿੱਚ ਆ ਕੇ। ਔਰ ਪਿਛਲੇ ਜਿਹੜੇ ਲੈਣੇ ਦੇਣੇ ਸੀ, ਉਹ ਆ ਕੇ ਪਰਮਾਤਮਾ ਨੇ ਆ ਕੇ ਪੂਰੇ ਕੀਤੇ ਮਾਤ ਲੋਕ ਦੇ ਵਿੱਚ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਿਆਂ ਹੋਇਆ ਮੈਂ ਇੱਕ ਛੋਟੀ ਜਿਹੀ ਲਿਖਤ ਸਾਂਝੀ ਕਰਾਂਗਾ। ਗ੍ਰੰਥ ਨੰਬਰ 21 ਦੀ ਲਿਖਤ ਆ, ਸ਼ਹਿਨਸ਼ਾਹ ਸੰਮਤ 5, ਪਹਿਲੀ ਜੇਠ ਦੀ ਲਿਖਤ ਆ। ਪਹਿਲੀ ਜੇਠ ਜਿਹੜਾ ਸ਼ਹਿਨਸ਼ਾਹ ਸੰਮਤ 5 ਆ, ਉਹ ਕੀ ਕਹਿੰਦਾ ਹੈ, ਪੰਜ ਪਿਆਰਿਆਂ ਨੂੰ ਕੀ ਹੁਕਮ ਦੇ ਰਿਹਾ ਹੈ? ਆਓ ਆਪਾਂ ਉਸ ਨੂੰ ਸਰਵਣ ਕਰੀਏ। ਤਿੰਨ ਚਾਰ ਲਾਈਨਾਂ, ਬਹੁਤੀਆਂ ਲਾਈਨਾਂ ਨਹੀਂ ਹੈ।
ਸੰਮਤ ਪੰਜ ਕਹੇ, ਸੰਦੇਸ਼ਾ ਦੇਵਾਂ ਪੰਜ ਪਿਆਰੇ। ਅਕਾਲ ਪੁਰਖ ਦੇ ਪੰਜ ਪਿਆਰੇ ਮਾਤ ਲੋਕ ਦੇ ਵਿੱਚ, ਉਹ ਪੰਜਾਂ ਪਿਆਰਿਆਂ ਨੂੰ ਕੀ ਹੁਕਮ ਦੇ ਰਿਹਾ? ਕੌਣ? ਸ਼ਹਿਨਸ਼ਾਹ ਸੰਮਤ ਪੰਜ। ਪੰਚਮ ਵਿੱਚ ਜਨਾਈਆ, ਤੁਸਾਂ ਜੋਧੇ ਸੂਰਵੀਰ ਬਣਨਾ ਵਿੱਚ ਸੰਸਾਰੇ। ਕੀ ਹੁਕਮ ਦਿੱਤਾ ਕਿ ਤੁਸੀਂ ਕੀ ਬਣਨਾ ਹੈ? ਸੂਰਵੀਰ ਬਣਨਾ ਵਿੱਚ ਸੰਸਾਰੇ। ਆਪਣਾ ਵੱਲ ਧਰਾਈਆ, ਵਸਤਰ ਸਭ ਦੇ ਹੋਣੇ ਇੱਕ ਧਾਰੇ, ਪੀਲਾ ਰੰਗ ਰੰਗਾਈਆ। ਸਭ ਦੇ ਇੱਕ ਵਸਤਰ ਕਿਹੜੇ? ਪੀਲਾ ਰੰਗ ਰੰਗਾਈਆ। 3.5 ਹੱਥ ਰੱਸੀ ਸਭ ਨੇ ਰੱਖਣੀ ਆਪਣੇ ਨਾਲੇ। 3.5 ਹੱਥ ਦੀ ਇੱਕ ਰੱਸੀ ਵੀ ਆਪਣੀ ਨਾਲ ਰੱਖਣੀ। ਕਿਹਨਾਂ ਨੂੰ ਕਿਹਾ? ਪੰਜਾਂ ਪਿਆਰਿਆਂ ਨੂੰ। ਆਪਣਾ ਸਾਥ ਬਣਾਈਆ, ਜਿਸ ਵੇਲੇ ਹੁਕਮ ਮਿਲੇ ਆਪਣੇ ਸਤਿਗੁਰ ਨੂੰ ਕਰ ਲੈਣਾ ਗ੍ਰਿਫਤਾਰੇ। ਜਿਸ ਵੇਲੇ ਹੁਕਮ ਮਿਲੇ ਆਪਣੇ ਸਤਿਗੁਰ ਨੂੰ ਕਰ ਲੈਣਾ ਗ੍ਰਿਫਤਾਰੇ। ਹੱਥ ਕੜੀ ਹੱਥਾਂ ਨਾਲ ਲਗਾਈਆ, ਹੱਥ ਕੜੀ ਹੱਥਾਂ ਨਾਲ ਲਗਾਈਆ। ਫਿਰ ਪੰਜਾਂ ਨੇ ਫਿਰਨਾ ਵਿੱਚ ਭਗਤਾਂ ਵਾਲੇ ਅਖਾੜੇ। ਅੱਜ ਜਿਵੇਂ ਹੁਣ ਅਖਾੜਾ ਲੱਗਿਆ ਹੋਇਆ, ਫਿਰ ਕਿਵੇਂ ਫਿਰਨਾ ਪੰਜਾਂ ਨੇ ਭਗਤਾਂ ਵਿੱਚ ਅਖਾੜੇ।
ਵੇਖਿਆ ਨਹੀਂ ਉਹਨੇ, ਬੁੱਢਾ ਵੇਖਿਆ ਨਹੀਂ ਅਖਾੜੇ ਵਿੱਚ ਜੇਠੂਆ?
ਹਾਂਜੀ, ਵੇਖਿਆ ਜੀ, ਵੇਖਿਆ, ਸਭ ਨੇ ਵੇਖਿਆ। ਪੰਜਾਂ ਨੇ ਫਿਰਨਾ ਵਿੱਚ ਭਗਤਾਂ ਵਾਲੇ ਅਖਾੜੇ, ਸਭ ਨੂੰ ਦੇਣਾ ਵਿਖਾਈਆ। ਸਭ ਨੂੰ ਵਿਖਾ ਦਿਓ, ਸਭ ਨੂੰ ਦੇਣਾ ਵਿਖਾਈਆ। ਕੀ ਵਿਖਾਣਾ? ਇਹ ਪੁਰਖ ਅਕਾਲ, ਇਹ ਸਤਿਗੁਰ ਦਿਆਲ। ਇਹ ਕੌਣ ਆ? ਇਹ ਪੁਰਖ ਅਕਾਲ, ਇਹ ਸਤਿਗੁਰ ਦਿਆਲ। ਜਨ ਭਗਤੋ ਧੋਖੇ ਵਿੱਚ ਮਾਰੇ ਧਾੜੇ। ਇਹ ਧੋਖੇ ਵਿੱਚ ਕੀ ਮਾਰਦਾ ਆਇਆ? ਇਹ ਧਾੜੇ ਮਾਰਦਾ ਆਇਆ, ਪਿੱਛੇ ਸਭ ਨੂੰ ਧੋਖਾ ਦਿੰਦਾ ਆਇਆ। ਧਾੜਵੀ ਵੇਸ ਵਟਾਈਆ। ਉਹ ਧੋਖੇਬਾਜ਼ ਨੇ ਆਪਣਾ ਕੀ ਵਟਾਇਆ? ਵੇਸ। ਜਿਸ ਨੂੰ ਗੁਰੂ ਅਵਤਾਰ ਪੈਗੰਬਰਾਂ ਦੇ ਘਰ ਉਜਾੜੇ। ਉਹ ਪਰਮੇਸ਼ਰ ਨੇ ਗੁਰੂ ਅਵਤਾਰ ਪੀਰ ਪੈਗੰਬਰਾਂ ਦੇ ਘਰ ਉਜਾੜੇ, ਵਸਦਾ ਰਹਿਣ ਕੋਈ ਨਾ ਪਾਈਆ। ਧਿਆਨ ਦਿੰਦੇ ਰਹੋ ਹਰ ਸੰਗਤ ਜੀਓ, ਇਹ ਪਹਿਲੀ ਵਾਰ ਸਾਡੇ ਤੇ ਕਿਰਪਾ ਕੀਤੀ ਹੈ ਪਰਮੇਸ਼ਰ ਨੇ। ਜੈਕਾਰਾ ਵੀ ਇਹ ਆ ਕੇ ਪਹਿਲੀ ਵਾਰ ਮਾਤ ਲੋਕ ਦੇ ਵਿੱਚ ਪ੍ਰਗਟ ਕੀਤਾ, ਸੋਹੰ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਦੀ ਜੈ। ਇਹ ਜੈਕਾਰਾ ਅੱਜ ਤੱਕ ਕਿਸੇ ਪੀਰ ਪੈਗੰਬਰ ਨੂੰ, ਕਿਸੇ ਨੂੰ ਪ੍ਰਮਾਤਮਾ ਨੇ ਨਹੀਂ ਲਾਇਆ। ਜੇ ਨਾਨਕ ਪਾਤਸ਼ਾਹ ਜੇ ਕਰਦੇ ਸਨ ਤਾਂ ਸੋਹੰ ਦਾ ਜਾਪ ਕਰਦੇ ਸਨ। ਪਿੱਛੇ ਜਿੰਨੇ ਵੀ ਗੁਰੂ ਅਵਤਾਰ ਪੀਰ ਪੈਗੰਬਰ ਆਏ, ਸਭ ਸੋਹੰ ਦਾ ਜਾਪ ਕਰਦੇ ਰਹੇ। ਪਹਿਲੀ ਵਾਰ ਆ ਕੇ ਸੋਹੰ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਦੀ ਜੀ ਦਾ ਜੈਕਾਰਾ ਆਪ ਜੀ ਨੂੰ ਅਕਾਲ ਪੁਰਖ ਨੇ ਸਵੈਮ ਦਿੱਤਾ।
ਵਸਦਾ ਰਹਿਣ ਕੋਈ ਨਾ ਪਾਈਆ, ਸਭ ਨੂੰ ਫੇਰਿਆਂ ਵਿੱਚ ਉਜਾੜੇ, ਗੋਬਿੰਦ ਮਾਛੀਵਾੜੇ ਸੱਤਰ ਸੇਜ ਸੁਹਾਈਆ। ਇਸ ਤੋਂ ਬਦਲੇ ਲੈ ਲਓ ਸਾਰੇ, ਇਸ ਤੋਂ ਬਦਲੇ ਲੈ ਲਓ ਸਾਰੇ।
ਉਹ ਪਰਮੇਸ਼ਰ ਦਿਆਲੂ ਹੋਇਆ ਸੀ।
ਕਿਉਂਕਿ ਉਹਦੇ ਨਾਲ ਪਰਮੇਸ਼ਰ ਇੰਨਾ ਦਿਆਲੂ ਹੋ ਗਿਆ। ਸ਼ਹਿਨਸ਼ਾਹ ਸੰਮਤ ਪੰਜ ਇਹ ਭਗਤਾਂ ਨੂੰ ਕਹਿ ਰਿਹਾ, ਪੰਜਾਂ ਨੂੰ, ਤੁਸੀਂ ਵੀ ਇਸ ਤੋਂ ਬਦਲੇ ਲੈ ਲਓ। ਇਹਨਾਂ ਨੇ ਸਭ ਦੇ ਪਿੱਛੇ ਕੀ ਘਰ ਉਜਾੜਦੇ ਆਇਆ ਇਹ ਪਰਮਾਤਮਾ। ਗੋਬਿੰਦ ਮਾਛੀਵਾੜੇ ਸੱਥਰ ਸੇਜ ਸੁਹਾਈਆ, ਇਸ ਤੋਂ ਬਦਲੇ ਲੈ ਲਓ ਸਾਰੇ, ਪਿਛਲਾ ਲੈਣਾ ਲਓ ਮੁਕਾਈਆ। ਤੁਸੀਂ ਵੀ ਪਿਛਲਾ ਲੈਣਾ ਮੁਕਾ ਲਓ। ਇਹ ਖੇਲ ਅਪਰ ਅਪਾਰੇ, ਅਪਰੰਪਰ ਸੁਆਮੀ ਆਪ ਕਰਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਾਰ, ਸੱਚ ਕਰਨੀ ਕਾਰ ਕਮਾਈਆ। ਸੰਮਤ ਪੰਜ ਕਹੇ ਮੈਂ ਸੱਚ ਜਨਾਵਾਂ, ਭੁੱਲ ਕੋਈ ਨਾ ਜਾਈਆ, ਭੁੱਲ ਕੋਈ ਨਾ ਜਾਈਆ। ਜਿਸ ਵੇਲੇ ਸਾਹਿਬ ਸਤਿਗੁਰ ਦੀਆਂ ਬੱਧੀਆਂ ਹੋਣ ਬਾਹਾਂ, ਜਿਸ ਵੇਲੇ ਸਾਹਿਬ ਸਤਿਗੁਰ ਦੀਆਂ ਬੱਧੀਆਂ ਹੋਣ ਬਾਹਾਂ, ਸਤਿਗੁਰ ਦੀਆਂ ਬਾਹਾਂ।
ਉਹਨਾਂ ਬੱਧੀਆਂ ਵੇਖੀਆਂ।
ਇਹ ਕੋਈ ਸੋਚ ਨਹੀਂ ਸੀ ਸਕਦਾ, ਮੇਰੇ ਵਰਗਾ ਕੋਈ ਅਕਲ ਵਾਲਾ ਸੋਚ ਨਹੀਂ ਸਕਦਾ। ਜੇ ਅੱਜ ਸੋਚ ਵੀ ਲਊ ਤਾਂ ਇਸ ਦਰਬਾਰ ਤੋਂ ਪੱਕਾ ਹੀ ਜਾਊ। ਇਹ ਵੀ ਲਿਖਤ ਹੈ, ਇਹ ਵੀ ਆਪ ਜੀ ਨਾਲ ਦੋ ਚਾਰ ਲਾਈਨਾਂ ਪੜ੍ਹਾਂਗਾ ਮੈਂ ਜ਼ਰੂਰ। ਜਿਸ ਵੇਲੇ ਸਾਹਿਬ ਸਤਿਗੁਰ ਦੀਆਂ ਬੱਧੀਆਂ ਹੋਣ ਬਾਹਾਂ, ਉਹ ਹੱਥ ਕੜੀ ਤੁਹਾਡੇ ਹੱਥ ਫੜਾਈਆ, ਉਹ ਹੱਥ ਕੜੀ ਤੁਹਾਡੇ ਹੱਥ ਫੜਾਈਆ। ਫੇਰ ਗੀਤ ਖੁਸ਼ੀ ਦੇ ਗਾਵਾਂ, ਅਗਲਾ ਭੇਵ ਖੁਲਾਈਆ। ਫਿਰ ਕਿਹੜੇ ਗੀਤ? ਬਾਕੀ ਸਭ ਨੇ ਰੌਲਾ ਪਾਉਣਾ ਵਾਂਗ ਕਾਵਾਂ, ਸਭ ਨੇ ਰੌਲਾ ਪਾਉਣਾ ਵਾਂਗ ਕਾਵਾਂ, ਉੱਚੀ ਕੂਕ ਕੂਕ ਸੁਣਾਈਆ। ਨਾਲੇ ਕਹਿਣਾ, ਇਹ ਵੇਖੋ, ਕੀ ਕਹਿਣਾ? ਇਹ ਵੇਖੋ ਨਿਥਾਵਾਂ। ਭਗਵਾਨ ਦੀ ਗੱਲ ਚੱਲਦੀ ਆ, ਇਹ ਕੌਣ ਆ? ਨਿਥਾਵਾਂ। ਕਿਉਂ? ਬਿਨ ਭਗਤ ਦੁਆਰਿਓਂ ਕਰ ਨਜ਼ਰ ਕੋਈ ਨਾ ਆਈਆ। ਭਗਤਾਂ ਦੇ ਬਿਨਾਂ ਭਗਵਾਨ ਵੀ ਨਿਥਾਵਾਂ। ਨਾਲੇ ਕਿਹੋ, ਕੀ ਕਹਿਣਾ? ਇਹਦੇ ਨਾਲ ਲਿਓ ਨਾ ਕੋਈ ਲਾਵਾਂ। ਇਹਦੇ ਨਾਲ, ਉਹਦੇ ਨਾਲ ਨਹੀਂ, ਉਹਦੇ ਉਹਦੇ ਗੱਲ ਹੁਣ ਹੈ ਨਹੀਂ, ਹੁਣ ਇਹਦੀ ਗੱਲ ਜੇ। ਕੀ ਕਹਿਣਾ? ਨਾਲੇ ਕਿਹੋ, ਇਹਦੇ ਨਾਲ ਲਿਓ ਕੋਈ ਨਾ ਲਾਵਾਂ, ਉੱਚੀ ਕੂਕ ਕੂਕ ਸੁਣਾਈਆ। ਸੰਮਤ ਪੰਜ ਕਹੇ, ਫੇਰ ਮੇਰੇ ਸਤਿਗੁਰ ਨੇ ਕਹਿਣਾ, ਮੈਂ ਆਪਣੀ ਕਿਰਪਾ ਨਾਲ, ਫਿਰ ਸਤਿਗੁਰ ਨੇ ਕੀ ਕਹਿਣਾ? ਮੈਂ ਆਪਣੀ ਕਿਰਪਾ ਨਾਲ ਬੱਚਿਆਂ ਤੋਂ ਛੁਡਾ ਦੇਵਾਂ ਮਾਵਾਂ। ਮੈਂ ਫਿਰ ਆਪਣੀ ਕਿਰਪਾ ਨਾਲ ਬੱਚਿਆਂ ਤੋਂ ਛੁਡਾ ਦੇਵਾਂ ਮਾਵਾਂ। ਗੁਰਮੁਖ ਆਪਣੀ ਗੋਦ ਉਠਾਈਐ। ਉਹਨੇ ਆਪਣੀ ਗੋਦੀ ਚ ਆ ਕੇ ਚੁੱਕਿਆ ਹੈ ਅਕਾਲ ਪੁਰਖ ਪਰਮਾਤਮਾ ਨੇ। ਨਾਤਾ ਤੋੜ ਕੇ ਭੈਣ ਭਰਾਵਾਂ, ਰੀਤੀ ਅਗਲੀ ਇੱਕ ਸਮਝਾਈ ਆ। ਜਿੱਥੇ ਚਾਹਾਂ ਸਿਰ ਦੇਵਾਂ ਠੰਡੀਆਂ ਛਾਵਾਂ। ਉਹ ਉਹਦੀ ਮਰਜ਼ੀ ਆ, ਜਿੱਥੇ ਚਾਹਾਂ ਸਿਰ ਦੇਵਾਂ ਠੰਡੀਆਂ ਛਾਵਾਂ। ਅਗਨੀ ਤੱਤ ਗਵਾਈਆ, ਜਿੱਥੇ ਚਾਹਾਂ ਫਿਰ ਉੱਥੇ ਵਹਾਵਾਂ। ਇਹ ਮਰਜ਼ੀ ਇਹਦੀ ਆ, ਜਿੱਥੇ ਚਾਹਾਂ ਉੱਥੇ ਵਹਾਵਾਂ। ਦੋ ਜਹਾਨ ਇੱਕੋ ਘਰ ਵਸਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਟਿਕਾਈਆ। ਗ੍ਰੰਥ ਨੰਬਰ 18 ਦੀ ਦੋ ਚਾਰ ਲਾਈਨਾਂ ਹੋਰ। ਸੰਮਤ ਇੱਥੇ ਕੀ ਗੱਲ ਕਰਦਾ? ਪਹਿਲੀ ਜੇਠ ਸ਼ਹਿਨਸ਼ਾਹ ਸੰਮਤ ਇੱਕ ਇੱਥੇ ਸਾਨੂੰ ਸੰਦੇਸ਼ ਦੇ ਰਿਹਾ। ਸੰਮਤ ਕਹੇ ਮੇਰਾ ਸੰਦੇਸ਼ਾ ਸੁਣ ਲਓ ਯਾਰ, ਯਾਰਾਨਾ ਕੱਚਾ ਨਾ ਕੋਈ ਲਗਾਈਆ। ਜਿੱਥੇ ਬੈਠੇ ਆਪਾਂ ਸਾਰੇ ਬੈਠੇ ਸੁਣ ਲਓ, ਯਾਰਾਨਾ ਕੱਚਾ ਨਾ ਕੋਈ ਲਗਾਈਆ, ਜੇ ਕਰਨਾ ਤੇ ਸੱਚ ਪਿਆਰ, ਜੇ ਕਰਨਾ ਤੇ ਸੱਚ ਪਿਆਰ, ਪ੍ਰੀਤੀ ਪ੍ਰੇਮ ਨਾਲ ਰਖਾਈਆ। ਸੱਚਾ ਪਿਆਰ ਕਰਿਓ, ਝੂਠਾ ਨਹੀਂ। ਮਤਲਬ ਵਿੱਚ ਬਣਿਓ ਨਾ ਖਿਦਮਤਗਾਰ, ਕੂੜੀ ਆਸ ਨਾ ਕੋਈ ਰਖਾਈਆ। ਇਹ ਜਗਤ ਵਣਜਾਰਿਆਂ ਵਾਲਾ ਨਹੀਂ ਉਧਾਰ, ਸੌਦਾ ਹੱਟ ਨਾ ਕੋਈ ਚੁਕਾਈਆ। ਇਹ ਲੈਣਾ ਦੇਣਾ ਮੀਤ ਮੁਰਾਰ, ਜਿਸ ਨੇ ਜਿਉਂਦਿਆਂ ਕੂੜਾ ਛੱਡਣਾ ਸੰਸਾਰ, ਸੋ ਮੇਰੇ ਅੰਗਣ ਬਹਿ ਕੇ ਖੁਸ਼ੀ ਮਨਾਈਆ। ਸਮਝਾਉਣ ਵਾਸਤੇ ਕੰਧਾਂ ਉੱਤੇ ਲਾਉਣੇ ਨਹੀਂ ਇਸ਼ਤਿਹਾਰ। ਉਹ ਸਮਝਾ ਗਿਆ ਇੱਕ ਵਾਰ, ਨਿਯਮ ਦੇ ਗਿਆ। ਉਹ ਕਹਿੰਦਾ, ਮੈਂ ਵਾਰ-ਵਾਰ ਸਮਝਾਉਣ ਵਾਸਤੇ ਉਹ ਕੰਧਾਂ ਦੇ ਇਸ਼ਤਿਹਾਰ ਨਹੀਂ ਤੁਹਾਡੇ ਵਾਸਤੇ ਹੁਣ ਲਾਉਣੇ। ਤੁਹਾਡੇ ਅੰਦਰ ਕਰਨੀ ਪੜ੍ਹਾਈ ਆ, ਸਾਚੀ ਮੰਜ਼ਿਲ ਦੱਸ ਕੇ ਊਚ ਮੀਨਾਰ, ਨਾਮ ਪੌੜੇ ਦੇਣਾ ਚੜ੍ਹਾਈਆ। ਜਿਸ ਨੂੰ ਚੰਗਾ ਨਾ ਲੱਗੇ ਇਹ ਵਿਹਾਰ, ਉਹ ਬੇਸ਼ੱਕ ਉੱਠ ਕੇ ਦੇਵੇ ਸੁਣਾਈਆ। ਜਿਸ ਨੇ ਸੱਚਾ ਪਿਆਰ ਨਹੀਂ ਕਰਨਾ ਇੱਕ ਅਕਾਲ ਪੁਰਖ ਨਾਲ, ਇੱਕ ਨਿਰਗੁਣ ਜੋਤ ਅਕਾਲ ਪੁਰਖ ਦੇ ਜਿਹਨੇ ਨਹੀਂ ਮੰਨਣਾ, ਉਹ ਉੱਠ ਕੇ ਗੱਲ ਕਰ ਸਕਦਾ ਹੈ। ਕਿਹੜੀ ਗੱਲ? ਉਹ ਬੇਸ਼ੱਕ ਉੱਠ ਕੇ ਦੇਵੇ ਸੁਣਾਈਆ, ਜਿਨ੍ਹਾਂ ਹੁਕਮ ਨੂੰ ਕਹਿਣਾ, ਉਹ ਖੁਸ਼ੀ ਨਾਲ ਨਿਕਲ ਜਾਏ ਬਾਹਰ। ਬਾਹਰ ਗਏ ਨੂੰ ਫੇਰ ਨਾ ਕੋਈ ਪਰਤਾਈਆ। ਫੇਰ ਨਹੀਂ ਕਿਸੇ ਨੂੰ ਪਰਤਾਉਣਾ। ਬੇਸ਼ੱਕ ਚਿੱਟੇ ਕੱਪੜੇ ਪਾ ਕੇ ਆਪਾਂ ਵੀ ਪੰਜ ਗੱਲ ਲਾਉਂਦੇ ਰਹੀਏ, ਜੇ ਅਸੀਂ ਇੱਕ ਦੇ ਨਾ ਹੋਏ ਤੇ ਫੇਰ ਅਸੀਂ ਹੋਰ ਕਿਸੇ ਦੇ ਵੀ ਨਹੀਂ ਹੋਣਾ।
ਬਾਹਰ ਗਏ ਨੂੰ ਫੇਰ ਨਾ ਕੋਈ ਪਰਤਾਈਆ, ਇਹ ਪਰਖਣ ਵਾਲਾ ਨਹੀਂ ਕੋਈ ਸੁਨਿਆਰ, ਜੋ ਕਸਵੱਟੀ ਉੱਤੇ ਰਗੜ ਕੇ ਰਗੜ ਦੇਵੇ ਲਗਾਈਆ। ਇਸ ਦੇ ਕੋਲ ਉਹ ਅਗੰਮੀ ਹਥਿਆਰ, ਜਿਸ ਦੇ ਉੱਤੇ ਮੋਹਰ ਕਿਸੇ ਨਾ ਲਾਈ ਆ। ਉਹ ਮੋਹਰ ਆ ਗਏ ਪ੍ਰਮਾਤਮਾ ਨੇ ਲਾਈ ਆ ਗਈ। ਜਿਹੜਾ ਅੰਦਰ ਮਾਰੇ ਮਾਰ ਮਾਰ, ਤਿੱਖੀ ਦੋਹਰੀ ਧਾਰ ਜਨਾਈਆ। ਸੱਚ ਪੁੱਛੋ ਤੇ ਅੱਗੇ ਸੱਜਣ ਰਹਿ ਜਾਣੇ ਸੱਚੇ ਯਾਰ, ਕੂੜਿਆਂ ਨਾਲੋਂ ਯਾਰਾਨੇ ਲੈਣੇ ਤੁੜਾਈਆ। ਇਹ ਵੀ 17 ਹਾੜ ਤੱਕ ਉਧਾਰ, ਅੱਗੇ 17 ਹਾੜ ਆ ਰਿਹਾ ਸੀ ਤੇ ਇਹ ਉਧਾਰ ਦਿੱਤਾ ਸੀ। ਇਹ ਸੋਚ ਲਓ ਕੀ ਕਰਨਾ, ਕਰਨਾ ਜਾਂ ਨਹੀਂ ਕਰਨਾ। ਇਹ ਵੀ 17 ਹਾੜ ਤੱਕ ਉਧਾਰ, ਅੱਗੇ ਕਸਮ ਖਾ ਕੇ ਕਰਾਂ ਜੁਦਾਈਆ। ਭਾਵੇਂ ਨੌ ਖੰਡ ਪ੍ਰਿਥਵੀ ਵਿੱਚੋਂ ਗੁਰਮੁਖ ਰਹਿ ਜਾਣ ਦੋ, ਭਾਵੇਂ ਚਾਰ। ਉਹ ਮੈਨੂੰ ਕਹਿੰਦਾ ਬਹੁਤਿਆਂ ਦੀ ਲੋੜ, ਭੀੜ ਦੀ ਲੋੜ ਨਹੀਂ। ਜੇ ਭੀੜ ਦੀ ਲੋੜ ਹੁੰਦੀ ਸੰਸਾਰ ਬਥੇਰਾ ਵਸਦਾ ਸੀ। ਰਹਿ ਜਾਣੇ ਦੋ ਚਾਰ, ਬਹੁਤਿਆਂ ਦੀ ਲੋੜ ਰਹੇ ਨਾ ਰਾਈਆ। ਜਿਹੜੇ ਦੋ ਚਾਰ ਰਹਿ ਜਾਣਗੇ, ਪਰਮੇਸ਼ਰ ਨੇ ਕੀ ਕਿਹਾ? ਉਹ ਮੇਰਾ ਨੈਣ ਸ਼ਿੰਗਾਰ, ਉਹ ਮੇਰਾ ਨੈਣ ਸ਼ਿੰਗਾਰ ਹੋਣਗੇ, ਉਹ ਮੇਰੀ ਗੱਲ ਕਰਨਗੇ, ਉਹ ਮੇਰੇ ਹੋਣਗੇ। ਇਸੇ ਕਰਕੇ ਪਰਮਾਤਮਾ ਨੇ ਕੀ ਕਿਹਾ? ਤੁਸੀਂ ਮੇਰੇ ਤੇ ਮੈਨੂੰ ਆਪਣਾ ਲਿਓ ਬਣਾ, ਇਹੋ ਤੁਹਾਡੀ ਭਗਤੀ ਨਜ਼ਰੀ ਆਈ ਹੈ। ਗ੍ਰੰਥ ਪੜ੍ਹ ਕੇ ਭਗਵਾਨ ਨੂੰ ਲੱਭਣ ਨਾ ਕਿਤੇ ਚਲੇ ਜਾਇਓ, ਭਗਵਾਨ ਤੁਹਾਡੇ ਸਨਮੁਖ ਹੋਇਆ। ਉਹ ਮੇਰਾ ਨੈਣ ਸ਼ਿੰਗਾਰ, ਮੈਂ ਸ਼ਮਾ ਦਿਆਂ ਜਗਾਈਆ, ਵੇਖਿਓ ਭੁੱਲ ਕੇ ਕੂੜਾ ਨਾ ਕਰਿਓ ਐਤਬਾਰ, ਕੂੜਾ ਨਾ ਕਰਿਓ ਐਤਬਾਰ, ਯਕੀਨ ਨਾਲ ਦਿਆਂ ਦਰੜਾਈਆ, ਯਕੀਨ ਨਾਲ ਦਿਆਂ ਦਰੜਾਈਆ। ਕੋਈ ਲੋੜ ਨਹੀਂ ਕਾਗਾਂ ਦੀ ਰਹੇ ਡਰ, ਗੁਰਮੁਖ ਹੰਸ ਲੈਣੇ ਪ੍ਰਗਟਾਈਆ। ਜਿਹੜਾ ਗੁਰਸਿੱਖ ਗੁਰਸਿੱਖ ਨਾਲ ਕਰੇ ਖਾਰ। ਇਹ ਹਰ ਥਾਂ ਦੇ ਪਰਮੇਸ਼ਰ ਨੇ ਗੱਲ ਦੱਸੀ ਹੋਈ ਹੈ, ਹਰ ਥਾਂ ਦੇ। ਜਦੋਂ ਅਸੀਂ ਕਿਸੇ ਨੂੰ ਜੈਕਾਰਾ ਨਹੀਂ ਲਾਉਂਦੇ, ਉਹੀ ਗੁਰਸਿੱਖ ਜਦੋਂ ਸੱਚਖੰਡ ਚਲੇ ਜਾਂਦਾ ਤਾਂ ਅਸੀਂ ਉਸ ਦੇ ਕੋਲ ਖੜੇ ਹੋ ਕੇ ਪੰਜ ਜੈਕਾਰੇ ਲਾ ਲੈਂਦੇ ਹਾਂ। ਤੇ ਪਹਿਲਾਂ ਕਿਉਂ ਨਹੀਂ ਅਸੀਂ ਲਾ ਲੈਂਦੇ? ਇਹ ਧਿਆਨ ਦੇਣ ਵਾਲੀ ਗੱਲਾਂ ਹੈ, ਇਹ ਵੀ ਹੁਕਮ ਨੇ ਪਰਮੇਸ਼ਰ ਦੇ। ਗੁਰਸਿੱਖ ਗੁਰਸਿੱਖ ਨਾਲ ਕਰੇ ਖਾਰ, ਗੁੱਸੇ ਵਿੱਚ ਲੜਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਅਗਲਾ ਲੇਖਾ ਦੇ ਮੁਕਾਈਆ। ਸੋ ਹਰ ਸੰਗਤ ਜੀਓ, ਇਹ ਪਰਮੇਸ਼ਰ ਦਾ ਸੰਦੇਸ਼ ਆ, ਇਹ ਹੁਕਮ ਆ, ਕਿਵੇਂ ਕਿਵੇਂ ਉਹ ਪਰਮੇਸ਼ਰ ਨੇ ਆ ਕੇ ਮਾਤ ਲੋਕ 'ਚ ਵਿਹਾਰ ਕੀਤੇ ਆ। ਸੋ ਹਰ ਬਾਣੀ ਸਾਂਝੀ ਕਰਦੇ ਆ, ਕੋਈ ਸ਼ਬਦ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਸਾਰੀ ਹਰ ਸੰਗਤ ਮਾਫ ਕਰ ਦੇਵੇ, ਹਜ਼ੂਰ ਸ਼ਹਿਨਸ਼ਾਹ ਜੀ ਵੀ ਮਾਫ ਕਰ ਦੇਣ। ਬੱਚਾ ਹਾਂ, ਅਣਜਾਣ ਹਾਂ, ਗਲਤੀਆਂ ਹੋ ਜਾਂਦੀਆਂ ਹਨ। ਪੰਜ ਜੈਕਾਰਿਆਂ ਦਾ ਹਰ ਸੰਗਤ ਜੀ ਸਾਥ ਉਸ ਤਰ੍ਹਾਂ ਦਿਓ ਜਿਸ ਤਰ੍ਹਾਂ ਸਾਡੇ ਬਾਪ ਨੇ ਸਾਨੂੰ ਸਬੂਤ ਦਿੱਤਾ ਸੀ ਦਿੱਲੀ ਰਾਮਲੀਲਾ ਗਰਾਊਂਡ ਦੇ ਵਿੱਚ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਜੀ ਸਰ।